ਹਾਂਜੀ ਦੋਸਤੋ, ਆਪਾਂ ਅੱਜ ਦੇ ਵਲੌਗ ਦੇ ਵਿੱਚ ਗੱਲਬਾਤ ਕਰਾਂਗੇ ਵੀ ਕਣਕ ਜਿਹੜੀ ਆਪਾਂ ਢੋਲਾਂ ਦੇ ਵਿੱਚ ਸਟਾਕ ਕਰਕੇ ਰੱਖਦੇ ਹਾਂ, ਸਾਰਾ ਸਾਲ ਖਾਣੀ ਹੁੰਦੀ ਜਾਂ ਪਸ਼ੂਆਂ ਨੂੰ ਦਾਣਾ ਪਿਹਾ ਕੇ ਪਾਉਣੀ ਹੁੰਦੀ ਹੈ, ਅਤੇ ਉਹ ਕਣਕ ਦੀ ਸਾਂਭ ਸੰਭਾਲ ਕਿਵੇਂ ਕਰਦੇ ਹਾਂ, ਉਸ 'ਤੇ ਗੱਲਬਾਤ ਕਰਦੇ ਹਾਂ। ਆਪਾਂ ਕਿਵੇਂ ਕਰਦੇ ਹਾਂ ਸਾਂਭ ਸੰਭਾਲ। ਪਿਛਲੇ 2-3 ਸਾਲਾਂ ਤੋਂ ਬਿਲਕੁਲ ਖਰਾਬ ਨਹੀਂ ਹੁੰਦੀ। ਅਤੇ ਆਪਣੇ ਸਲਫਾਸ ਦੀਆਂ ਗੋਲੀਆਂ ਦੋ ਦੋ ਇੱਦਾਂ ਜਿੱਦਾਂ ਡੈਡੀ ਬੰਨ੍ਹ ਰਹੇ ਨੇ ਲੀਰਾਂ ਦੇ ਵਿੱਚ ਦੋ ਦੋ ਕਰਕੇ ਇੱਦਾਂ ਬੰਨ੍ਹ ਲੈਂਦੇ ਚੰਗੀ ਤਰ੍ਹਾਂ ਸੋਟੀ ਦੇ ਦੋਨੇ ਸਿਰਿਆਂ 'ਤੇ ਚੰਗੀ ਤਰ੍ਹਾਂ ਗੰਢ ਦੇ ਕੇ, ਮਤਲਬ ਕਿ ਦੂਹਰੀ ਤੀਹਰੀ ਕਰਕੇ ਅਤੇ ਇੱਦਾਂ ਮੇਰੇ ਡੈਡੀ ਦੇ ਰਹੇ ਨੇ ਗੰਢ ਅਤੇ ਇੱਦਾਂ ਬੰਨ੍ਹ ਦਈ ਦੇ ਦੋਨੇ ਸਿਰਿਆਂ 'ਤੇ ਸੋਟੀ ਦਿਆਂ 'ਤੇ। ਉਦੋਂ ਬਾਅਦ ਆਪਾਂ ਉੱਪਰੋਂ ਢੱਕਣ ਖੋਲ੍ਹ ਕੇ ਅਤੇ ਸੋਟੀ ਦੇ ਵਿੱਚ ਧੱਕਾਂਗੇ, ਜਮਾਂ ਥੱਲੇ ਬਿਲਕੁਲ ਚਲੀ ਜਾਊਗੀ। ਅਤੇ ਇਸ ਤਰੀਕੇ ਨਾਲ ਆਪਣੀ ਸੁਸਰੀ ਬਿਲਕੁਲ ਵੀ ਨਹੀਂ ਲੱਗਦੀ ਜਮਾਂ ਵੀ, ਨਾ ਹੀ ਆਪਣਾ ਕਣਕ ਵਗੈਰਾ ਲੱਗੇ। ਅਤੇ 2-3 ਸਾਲਾਂ ਤੋਂ ਇਹ ਤਰੀਕਾ ਵਰਤਦੇ ਆ ਰਹੇ ਹਾਂ। ਇੱਦਾਂ ਆਪਾਂ ਢੋਲ ਦੇ ਵਿੱਚ ਸੋਟੀ ਨੂੰ ਧੱਕਤਾ ਅਤੇ ਉੱਤੇ ਡਲੇ ਨਾਲ ਕੁੱਟ ਦਾਂਗੇ, ਬਿਲਕੁਲ ਥੱਲੇ ਚਲੀ ਜਾਊਗੀ ਸੋਟੀ ਆਪਣੀ। ਦੋਨੇ ਸਿਰਿਆਂ 'ਤੇ ਆਪਾਂ ਬੰਨ੍ਹਤੀਆਂ ਸੀ ਲੀਰਾਂ ਸਲਫਾਜ ਦੀਆਂ, ਦੋ ਦੋ ਗੋਲੀਆਂ ਪਾਈਆਂ ਸੀ, ਮਤਲਬ ਕਿ ਚਾਰ ਗੋਲੀਆਂ ਇੱਕ ਸੋਟੀ 'ਚ, ਦੋ ਉੱਪਰ ਦੋ ਥੱਲੇ, ਅਤੇ ਇੱਦਾਂ ਧੱਕ ਦੀ ਥੱਲੇ ਬਿਲਕੁਲ ਚਲੀ ਗਈ। ਅਤੇ ਇਹਨੂੰ ਆਪਾਂ ਡਰੰਮ ਨੂੰ ਚੰਗੀ ਤਰ੍ਹਾਂ ਉੱਤੋਂ ਢੱਕਣ ਨੂੰ ਲਾ ਦਾਂਗੇ। ਉਦੋਂ ਬਾਅਦ ਘੇਰੇ ਲੋਟੇ ਦੀ ਮਿੱਟੀ ਵੀ ਲਾਵਾਂਗੇ ਤਾਂ ਜੋ ਹਵਾ ਨਾ ਪਵੇ। ਅਤੇ ਇੱਦਾਂ ਕਰਨ ਨਾਲ ਆਪਣੀ ਬਿਲਕੁਲ ਸੁਸਰੀ ਨਹੀਂ ਪੈਂਦੀ ਕਣਕ ਨੂੰ ਅਤੇ ਨਾ ਹੀ ਖਰਾਬ ਹੁੰਦੀ ਹੈ। ਕੁਝ ਵੀਰ ਡੱਬੀਆਂ ਵਗੈਰਾ ਸੀਖਾਂ ਦੀਆਂ ਪਾਉਂਦੇ ਆ, ਸੀਖਾਂ ਡੱਬੀਆਂ ਜਾਂ ਨਿੰਮ ਵਗੈਰਾ ਪਾਉਂਦੇ ਆ, ਉਹ ਵੀ ਤਰੀਕੇ ਬਹੁਤ ਵਰਤ ਕੇ ਦੇਖੇ, ਪਰ ਆਪਣੀ ਕਣਕ ਨੂੰ ਸੁਸਰੀ ਪੈ ਜਾਂਦੀ ਸੀਗੀ, ਹਟਦੀ ਨਹੀਂ ਸੀਗੀ ਉਸ ਤਰੀਕੇ ਨਾਲ ਵੀ। ਅਤੇ ਹੁਣ ਦੂਜੇ ਢੋਲ ਦੇ ਵਿੱਚ ਅਗਲੇ ਤਿੰਨ ਢੋਲ ਆਪਣੇ ਅਤੇ ਪਸ਼ੂਆਂ ਲਈ ਵੀ ਆਪਾਂ ਕਣਕ ਰੱਖਦੇ ਹੁੰਦੇ ਹਾਂ, ਦਾਣਾ ਵਗੈਰਾ ਭਿਉਂਦੇ ਹਾਂ ਪਸ਼ੂਆਂ ਲਈ ਕਣਕ ਵਾਲਾ। ਅਤੇ ਦੂਜੀ ਸੋਟੀ ਵੀ ਡੈਡੀ ਨੇ ਤਿਆਰ ਕਰਤੀ ਅਤੇ ਉਹ ਵੀ ਆਪਾਂ ਢੋਲ ਦੇ ਵਿੱਚ ਪਾਵਾਂਗੇ ਦੂਜੇ 'ਚ। ਅਤੇ ਇਹ ਵੀ ਆਪਾਂ ਪਾਤੀ, ਸਿਰੇ 'ਤੇ ਬੰਨੀ ਹੋਈ ਚੰਗੀ ਤਰ੍ਹਾਂ ਬਿਲਕੁਲ ਦੂਹਰੀ ਤੀਹਰੀ ਕਰਕੇ ਲੀਰ ਵਿੱਚ ਦੋ ਗੋਲੀਆਂ ਸਲਫਾਸ ਦੀਆਂ ਅਤੇ ਦੋ ਗੋਲੀਆਂ ਸਿਰੇ 'ਤੇ ਸਲਫਾਸ ਦੀਆਂ ਪਾਈਆਂ ਹੋਈਆਂ ਚੰਗੀ ਤਰ੍ਹਾਂ, ਅਤੇ ਇਹ ਵੀ ਆਪਾਂ ਵਿਚਾਲੇ ਬਿਲਕੁਲ ਧੱਕਤੀ ਹੈ ਡਰੰਮ ਦੇ ਅਤੇ ਉੱਤੋਂ ਚੰਗੀ ਤਰ੍ਹਾਂ ਆਪਾਂ ਢੱਕਣ ਲਾ ਦਾਂਗੇ। ਅਤੇ ਇੱਦਾਂ ਇਸ ਤਰੀਕੇ ਨਾਲ ਅਸੀਂ ਤਜਰਬਾ ਕੀਤਾ ਪਿਛਲੇ 2-3 ਸਾਲਾਂ ਤੋਂ, ਬਿਲਕੁਲ ਵੀ ਕਣਕ ਨੂੰ ਸੁਸਰੀ ਨਹੀਂ ਪੈਂਦੀ ਅਤੇ ਨਾ ਹੀ ਲੱਗਦੀ ਹੈ। ਤੁਹਾਡਾ ਕੀ ਕਹਿਣਾ, ਜ਼ਰੂਰ ਵਿਚਾਰ ਆਪਣੇ ਕਮੈਂਟਾਂ 'ਚ ਦਿਓ ਤੁਹਾਡਾ ਕੀ ਕਹਿਣਾ। ਅਤੇ ਆਪਾਂ 2-3 ਸਾਲਾਂ ਤੋਂ ਪਿਛਲਿਆਂ ਤੋਂ ਇੱਦਾਂ ਹੀ ਕਣਕ ਨੂੰ ਢੋਲਾਂ ਵਾਲੀ ਨੂੰ ਸੰਭਾਲਦੇ ਆ ਰਹੇ ਅਤੇ ਉੱਤੋਂ ਇੱਦਾਂ ਕਰਕੇ ਘੇਰੇ ਲੋਟ ਆਪਾਂ ਮਿੱਟੀ ਲਾ ਦਿੰਦੇ ਉੱਪਰੋਂ ਉੱਪਰਲੇ ਢੱਕਣਾਂ ਨੂੰ, ਜਿਹੜੇ ਉੱਪਰ ਢੱਕਣ ਹੁੰਦੇ ਆਪਣੇ ਢੋਲ ਦੇ, ਤਾਂ ਜੋ ਵਿੱਚ ਹਵਾ ਵਗੈਰਾ ਜਾਂ ਨਮੀ ਵਗੈਰਾ ਪਾਣੀ ਨਾ ਵੜੇ ਕਣਕ ਦੇ ਵਿੱਚ ਅਤੇ ਇੱਦਾਂ ਮਤਲਬ ਕਿ ਸੁਸਰੀ ਨਹੀਂ ਪੈਂਦੀ ਕਣਕ ਨੂੰ। ਚੰਗੀ ਤਰ੍ਹਾਂ ਆਪਾਂ ਢੋਲ ਦੇ ਘੇਰੇ ਲੋਟ ਮਿੱਟੀ ਲਾ ਤੀ ਗਾਰਾ ਬਣਾ ਕੇ ਇਸ ਢੋਲ ਨੂੰ ਤੇ ਦੂਜੇ ਢੋਲ 'ਤੇ ਵੀ ਲਾ ਦਾਂਗੇ। ਦੂਜੇ ਢੋਲ 'ਤੇ ਵੀ ਲਾ ਤੀ, ਦੋਨੇ ਢੋਲਾਂ 'ਤੇ ਲਾ ਤੀ। ਤੇ ਜਿਹੜਾ ਵੀਰ ਦੱਸਦੇ ਰਹਿੰਦੇ ਆ ਵੀ ਆਪ ਸੀਖਾਂ ਦੀਆਂ ਢੱਬੀਆਂ ਪਾ ਦਿਆ ਕਰੋ ਜਾਂ ਆਪਣੇ ਨਿੰਮ ਦੇ ਪੱਤੇ ਵਗੈਰਾ ਪਾਉਂਦੇ ਆ, ਤੇ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਬਹੁਤਾ, ਸੁਸਰੀ ਵਗੈਰਾ ਲੱਗ ਜਾਂਦੀ ਕਣਕ ਨੂੰ ਬਹੁਤ ਜ਼ਿਆਦਾ ਕਾਫੀ। ਉਹ ਵੀ ਤਰੀਕੇ ਵਰਤ ਕੇ ਦੇਖੇ ਆ। ਤੇ ਆਹ ਆਪਣੇ ਢੋਲ ਦੇ ਉੱਤੇ ਆਪਾਂ ਸਲਾਬ ਜਿਹੀ ਚੜ੍ਹੀ ਪਈ ਸੀ ਤੇ ਮੀਂਹ ਵਗੈਰਾ ਪਿਛਲੇ 2 ਦਿਨ ਪਏ ਸੀਗੇ ਤੇ ਉਹਨਾਂ ਦੀ ਵਾਛੜ ਵਗੈਰਾ ਪਿਛਲੇ ਪਾਸੇ ਆਪਣੀ ਬਾਰੀ ਲੱਕੜ ਦੀ, ਇਹਦੇ ਵਿੱਚ ਦੀ ਵਾਛੜ ਆਈ ਆ ਉੱਪਰੋਂ। ਪਿਛਲੇ ਪਾਸੇ ਉੱਤੇ ਆਪਾਂ ਹੁਣ ਬੋਰੀ ਫਸਾਤੀ ਆ ਬਾਰੀ ਦੇ ਵਿੱਚ, ਤਾਂ ਜੋ ਆਪਣੇ ਢੋਲ 'ਤੇ ਪਾਣੀ ਨਾ ਆਵੇ। ਸਲਾਬ ਜਿਹੀ ਫੜੀ ਪਈ ਸੀ, ਪਾਣੀ ਆਇਆ ਸੀ ਤਾਂ ਥੱਲੋਂ ਵੀ ਡਰਮ ਢੱਕਣ ਬੰਦ ਕਰਤੇ ਆਪਾਂ ਥੱਲੜੇ ਪਾਸੇ ਜਿੱਥੋਂ ਕਣਕ ਕੱਢਦੇ ਹੁੰਦੇ ਆ, ਚੰਗੀ ਤਰ੍ਹਾਂ ਮਿੱਟੀ ਲਾ ਕੇ ਇੱਥੋਂ ਵੀ ਨਾ ਹਵਾ ਪਵੇ। ਇਹ 6 ਮਹੀਨੇ।